ਦਾਸ ਪੰਕਜਨਾਥ ਸ਼ੇਰਗਿੱਲ, ਮੁਖੀ ਵਾਲਮੀਕਨ ਸੁਧਾਰ ਸਭਾ ਵੱਲੋਂ ਅੱਜ ਜਿਹੜਾ ਜ਼ਿਲ੍ਹਾ Amritsar ਦੇ ਡੀਸੀ ਸਾਹਿਬ ਵਾਲਮੀਕਨ ਸੁਧਾਰ ਸਭਾ ਵੱਲੋਂ ਜਿਹੜਾ ਇੱਕ ਮੰਗ ਪੱਤਰ ਦਿੱਤਾ ਗਿਆ ਵਾ, ਔਰ ਜਿਹੜਾ ਮੰਗ ਪੱਤਰ ਆ ਇਹ ਕਿ ਜਿਹੜਾ Punjab ਦੇ ਵਿੱਚ ਪੰਚਾਇਤੀ ਚੋਣਾਂ ਜਿਹੜੀਆਂ ਆ ਰਹੀਆਂ ਵਾ, ਉਸ ਦੇ ਵਿੱਚ ਜਿਹੜੇ ਪੰਚ ਸਰਪੰਚ ਦੇ ਜਿਹੜੇ ਉਮੀਦਵਾਰ ਆ ਜਿਹੜੇ ਜਿੱਤਣਗੇ, ਸਾਡੀ ਮੰਗ ਆ, ਅਸੀਂ ਮੰਗ ਰੱਖੀ ਆ ਮਾਨਯੋਗ ਡੀਸੀ ਸਾਹਿਬ ਕੋ ਕਿ ਪੂਰੇ Punjab ਦੇ ਵਿੱਚ ਇਹ ਜਿਹੜੀ ਮੁਹਿੰਮ ਆ, ਜਿਹੜੀ ਅਸੀਂ ਮੰਗ ਰੱਖੀ ਆ, ਇਹ ਪੂਰੇ Punjab ਦੇ ਵਿੱਚ ਚਲਾਈ ਜਾਵੇ ਕਿ ਜਿਹੜੇ ਵੀ ਉਮੀਦਵਾਰ ਜਿੱਤਦੇ ਆ ਸਰਪੰਚ ਜਾਂ ਪੰਚ, ਉਹਨਾਂ ਕੋਲ ਇੱਕ ਐਫੀਡੇਵਿਟ ਲਿਆ ਜਾਵੇ ਤੇ ਉਹਨਾਂ ਨੂੰ ਲਾਮਬੰਦ ਕੀਤਾ ਜਾਵੇ ਕਿ Punjab ਦੇ ਵਿੱਚੋਂ ਜਿਹੜਾ ਨਸ਼ੇ ਦਾ ਕੋਹੜ ਕੱਢਣ ਵਾਸਤੇ ਕਿ ਜਿਹੜਾ ਇੱਕ ਉਹਨਾਂ ਕੋਲ ਹਲਫੀਆ ਬਿਆਨ ਲਿਆ ਜਾਵੇ ਕਿ ਇੱਕ ਮਹੀਨੇ ਦੇ ਵਿੱਚ ਜਿਹੜਾ ਕਿ ਉਹ ਨਸ਼ਾ ਬੰਦ ਕਰਨਗੇ। ਅਗਰ ਨਹੀਂ ਨਸ਼ਾ ਬੰਦ ਹੁੰਦਾ ਤਾਂ ਉਹ ਜਿਹੜੇ ਆਪਣੇ ਜਿਹੜੇ ਅਹੁਦੇ ਆ ਸਰਪੰਚੀ ਦੇ ਜਾਂ ਪੰਚਾਂ ਦੇ, ਉਹਦੇ ਉਹ ਯੋਗ ਨਹੀਂ ਆ ਤੇ ਉਹ ਆਪਣੇ ਅਸਤੀਫੇ ਦਿੱਤੇ ਜਾਣ, ਤੇ ਅਗਰ ਕੋਈ ਆਪਣਾ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ ਜੇ ਉਹਨਾਂ ਕੋਲ ਨਸ਼ਾ ਨਹੀਂ ਬੰਦ ਹੋਇਆ। ਜਿਹੜੇ
ਬਾਬਾ ਜੀ, ਪਿਛਲੀਆਂ ਸਰਕਾਰਾਂ ਵੀ ਇਸੇ ਮੁੱਦੇ ਤੇ ਬਣੀਆਂ ਵੀ ਨਸ਼ਾ ਖਤਮ ਕਰਾਂਗੇ। ਕੋਈ ਕਹਿੰਦਾ ਸੀ ਹਫ਼ਤੇ 'ਚ ਕਰਾਂਗੇ ਖਤਮ, ਕੋਈ ਕਹਿੰਦਾ ਸੀ ਮਹੀਨੇ 'ਚ ਖਤਮ ਕਰਾਂਗੇ, ਤੇ ਸਰਕਾਰਾਂ ਨੇ ਤੇ ਇਹਦੇ ਅਸਤੀਫੇ ਥੋੜ੍ਹੇ ਦਿੱਤੇ ਆ।
ਪਰ ਅਸੀਂ ਜਿਹੜੀ ਆ ਮੰਗ ਰੱਖੀ ਆ, ਜੇ ਸਾਡੀ ਅਪੀਲ ਆ, ਇਹ ਪੂਰੇ Punjab ਦੇ ਵਿੱਚ ਜਦੋਂ ਇਹ ਮੰਗ ਰੱਖੀ ਜਾਊਗੀ, ਅਸੀਂ ਚਾਹੁੰਦੇ ਹਾਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਜਿਹੜੀ ਸਾਡੀ ਮੰਗ ਹੈ ਪੂਰੇ Punjab ਦੀ ਜਨਤਾ ਹੈ ਜਦੋਂ ਇੱਕ ਆਵਾਜ਼ ਬਣੂਗੀ ਤਾਂ ਇਹ ਜ਼ਰੂਰ ਹੀ ਖਤਮ ਹੋਊਗਾ ਨਸ਼ਾ। ਔਰ ਜਿਹੜੀ ਇਹ ਸਾਡੀ ਮੰਗ ਆ ਤੇ ਇਹ ਵੀ ਪੂਰੀ ਹੋਊਗੀ, ਕਿਉਂਕਿ ਜਿਹੜਾ ਜਿੰਨਾ ਚਿਰ ਜਦੋਂ ਜਿਸ ਪਿੰਡ ਵਿੱਚ ਵੀ ਜਾਂ ਨਸ਼ਾ ਸੌਦਾਗਰਾਂ ਦੇ ਖਿਲਾਫ ਜਾਂ ਜ਼ਮਾਨਤਾਂ ਦਿੰਦੇ ਆ ਪੰਚ ਸਰਪੰਚ ਜਿਹੜੇ, ਉਹਨਾਂ ਨੂੰ ਵੀ ਇਹਦੇ ਵਿੱਚ ਲਿਖਿਆ ਗਿਆ, ਉਹ ਵੀ ਹਲਫੀਆ ਬਿਆਨ ਦੇਣ ਕਿ ਨਸ਼ਾ ਸੌਦਾਗਰਾਂ ਦੇ ਜਿਹਨਾਂ ਦੇ ਪਰਚੇ ਹੋ ਜਾਂਦੇ ਆ ਉਹਨਾਂ ਦੀਆਂ ਜ਼ਮਾਨਤਾਂ ਨਾ ਦੇਣ।
ਤੁਸੀਂ ਬੜੀ ਵਧੀਆ ਪਹਿਲ ਕਦਮੀ ਸ਼ੁਰੂ ਕੀਤੀ ਹੈ, ਜਿਹੜੀ ਇਹ ਕਦਮ ਚੱਕਿਆ ਹੈ, ਕਿ ਇਹਦੇ ਨਾਲ ਹੋਰ ਵੀ ਤੁਹਾਡੇ ਨਾਲ ਸੰਗਠਨਾਂ ਨੂੰ ਨਾਲ ਜੋੜੋਗੇ ਤਾਂ ਕਿ ਇਹਦੀ ਪਹਿਲ ਕਦਮੀ ਅੱਗੇ ਵਧ?
ਇਹਦੇ ਵਿੱਚ ਜਿਹੜਾ ਵਿਸ਼ੇਸ਼ ਯੋਗ ਆ ਵਾਲਮੀਕੀ ਸੁਧਾਰ ਸਭਾ ਨੂੰ ਮਾਨਯੋਗ DIG Shri Satinder Singh ji border range, ਉਹਨਾਂ ਦਾ SSP ਦਿਹਾਤੀ ਦਾ ਜਿਹੜਾ ਪੂਰਾ ਸਹਿਯੋਗ ਆ, ਔਰ ਇਹ ਜਥੇਬੰਦੀ ਪੂਰੀ ਮਿਲ ਕੇ ਨਸ਼ੇ ਦੇ ਖਿਲਾਫ ਉਹਨਾਂ ਦੇ ਸਹਿਯੋਗ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿਹੜਾ ਇਹ ਨਸ਼ੇ ਦੀ ਲਹਿਰ ਚੱਲ ਰਹੀ ਆ। ਔਰ ਜਿਹੜਾ ਅੱਜ ਦਾ ਮੰਗ ਪੱਤਰ ਵੀ ਮਾਨਯੋਗ DIG Satinder Singh ji ਦੇ ਅਗਵਾਈ ਦੇ ਵਿੱਚ ਹੀ ਮਾਨਯੋਗ DC ਸਾਹਿਬ ਨੂੰ ਦਿੱਤਾ ਗਿਆ।
ਬਾਬਾ ਜੀ, ਕਾਰਨ ਕੀ ਹੈ ਨਸ਼ਾ ਘਟਣ ਦੀ ਬਜਾਏ ਨਸ਼ਾ ਵਧੀ ਜਾ ਰਿਹਾ?
ਇਹ ਕਾਰਨ ਹੈ ਜੀ ਜਿਹੜੇ ਨਸ਼ਾ ਤਸਕਰ ਆ ਉਹ ਜਿਹੜੇ ਨਿੱਜੀ ਆਪਣੇ ਫਾਇਦਿਆਂ ਲਈ, ਆਪਣੀਆਂ ਸੁੱਖ ਸਹੂਲਤਾਂ ਲਈ ਲੋਕਾਂ ਦੇ ਧੀਆਂ ਪੁੱਤ ਮਾਰ ਰਹੇ ਆ, ਤੇ ਸਾਡੀ ਉਹਨਾਂ ਨੂੰ ਚੇਤਾਵਨੀ ਆ ਕਿ ਇਹੋ ਜਿਹੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਨਹੀਂ ਤਾਂ ਆਉਣ ਵਾਲਾ ਸਮਾਂ ਉਹਨਾਂ ਲਈ ਭਿਆਨਕ ਹੋਊਗਾ।